ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆਪਾਂ ਅੱਜ ਆਪਣੇ ਡੇਰੇ ਦੀ ਸੇਵਾ ਕਰਨ ਆਏ ਸੀ ਘੋੜੇ ਦੀ। ਆਪਾਂ ਨੂੰ ਡਾਟਾਂ ਸੋਹਣੀਆਂ ਲੱਗੀਆਂ, ਬਾਕੀ ਦੇਖੋ ਕਲਾਕਾਰੀ ਕਰੀ ਹੋਈ ਪੁਰਾਣੇ ਸਮੇਂ ਦੀ। ਹੁਣ ਤਾਂ ਆਪਣੇ ਮਸ਼ੀਨਾਂ ਨੇ ਬਹੁਤ ਪਸੰਦ ਆ ਰਹੇ ਨੇ ਜਿਹੜੇ ਤਾਂ ਤਿਆਰ ਕਰਦੇ ਨੇ। ਹੁਣ ਦੇਖੋ ਹੱਥੀਂ ਤਿਆਰ ਕੀਤੇ ਨੇ ਪਹਿਲਾਂ ਤਾਂ, ਤੇ 1983 ਦਾ ਤਿਆਰ ਕੀਤਾ ਹੋਇਆ ਜੀ। ਬਾਕੀ ਤੁਸੀਂ ਗੇਟ ਦੇਖ ਸਕਦੇ ਹੋ ਸਾਰਾ, ਕਿੰਨਾ ਸੋਹਣਾ ਲੱਗਦਾ ਜੀ। ਡਾਟ ਕਿੰਨੀ ਘੈਂਟ ਬਣਾਈ ਹੋਈ ਹੈ, ਚੂੜੀਆਂ ਦੇਖੋ ਜੀ। ਆਜੋ ਬਾਕੀ ਤੁਹਾਨੂੰ ਅੰਦਰ ਡਾਟਾਂ ਲੱਗੀਆਂ ਹੋਈਆਂ ਕਿੰਨੀਆਂ ਘੈਂਟ ਨੇ। ਆਹ ਦੇਖੋ, ਘੱਟੋ ਘੱਟ 20 ਫੁੱਟ ਲੰਮੀ ਡਾਟ ਹੋਊਗੀ ਜੀ। ਇਹ ਚੈਨਲ ਦਾ ਮਗਰੋਂ ਪਾਇਆ ਸੀ, ਕਿਉਂਕਿ ਇਹਦੇ ਉੱਪਰ ਕੰਧ ਲਾਈ ਸੀਗੀ, ਉਹਦੇ ਕਰਕੇ ਤਾਂ ਚੁਬਾਰਾ ਬਣਾਇਆ ਸੀਗਾ, ਉਹਦੇ ਕਰਕੇ ਪਾਉਣਾ ਪੈ ਗਿਆ ਉਧਰੋਂ। ਇਹ ਲੰਗਰ ਹਾਲ ਹੈ ਜੀ। ਇਹ ਸਾਰਾ ਪੁਰਾਣੇ ਡਾਟਾਂ ਲੱਗੀਆਂ ਹੋਈਆਂ, 1983 ਦਾ ਬਣਾਇਆ, 42 43 ਸਾਲ ਹੋ ਗਏ। ਆਹ ਦੇਖੋ ਜੀ, ਇਧਰੋਂ ਅੰਦਰੋਂ ਜਿਵੇਂ ਆਪਣੇ ਗੁਫਾ ਹੁੰਦੀਆਂ ਸੀ ਪਹਿਲਾਂ, ਪੁਰਾਣਾ ਸੋਟੀ ਇੱਟ ਦਾ ਤਿਆਰ ਕੀਤਾ ਹੋਇਆ ਹੈਗਾ, ਦੇਖ ਸਕਦੇ ਹੋਗੇ। ਆ ਬਾਕੀ ਉੱਪਰੋਂ ਸਾਰਾ ਕਿੰਨਾ ਘੈਂਟ ਪਿਆ, ਹਜੇ ਤੱਕ ਵੀ ਇਹਨੂੰ ਵਰਤਦੇ ਆ ਜੀ ਇਹ ਡੇਰੇ 'ਚ ਆਪਣੇ 'ਚ। ਆਹ ਦੇਖ ਲਓ ਜੀ। ਇੱਧਰ ਹਜੇ ਆਹ ਗੇਟ ਆਪਾਂ ਨੇ ਬੰਦ ਕਰਤੇ, ਉਧਰ ਬਾਲਣ ਧਰਿਆ, ਉਧਰ ਵੀ ਹੈਗੀਆਂ ਨੇ ਗੁਫਾ ਆਪਣੀਆਂ, ਉਹ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖ ਸਕਦੇ ਹੋਗੇ ਪੁਰਾਣੇ ਸਮੇਂ ਦੇ ਕਿਹੜੇ ਹਿਸਾਬ ਨਾਲ ਡਾਟਾਂ ਲਾਈਆਂ ਨੇ, ਕਿਵੇਂ ਢੂਲਾ ਕਰਦੀ, ਸੋਟੀ ਇੱਟ ਹੈ ਜੀ। ਬਾਕੀ ਗਲਾਈ ਲੋਟ ਡਾਟ ਲਾਈ ਹੋਈ ਹੈ ਜੀ। ਜਿਹੜੇ ਹੁਣ ਕਾਰੀਗਰ ਕਹੀ ਜਾਂਦੇ ਨੇ ਅਸੀਂ ਐਂ ਕਰ ਦਿੰਦੇ ਹਾਂ ਵੀ ਉਹ ਦੂਸਰੇ ਪਹਿਲਾਂ ਵਾਲੇ ਮਿਸਤਰੀ ਕਾਰੀਗਰ ਤਾਂ ਪਹਿਲਾਂ ਵਾਲੀ ਸੀ ਜਿਹੜੀ ਕੋਈ ਕਿਵੇਂ ਦਿਮਾਗ ਨਾਲ ਕੰਮ ਕਰੇ। ਹੁਣ ਤਾਂ ਬਹੁਤ ਆਰਕੀਟੈਕਟ ਆ ਗਏ, ਉਹਨੂੰ ਦੱਸੀ ਜਾਂਦੇ ਨੇ। ਆਜੋ ਦੂਜੀ ਵੀ ਦਿਖਾਉਣੇ ਉਧਰੋਂ ਜੀ, ਬਣੇ ਰਹੋ। ਫਿਰ ਇੱਧਰ ਵੀ ਇੱਕ ਆਪਣੀ ਬਣੀ ਹੋਈ ਗੁਫਾ ਜੀ, ਦੇਖ ਸਕਦੇ ਹੋ। ਪਲਾਸਟਰ ਕਰਾਇਆ ਜੀ, ਉਹ ਉਸ ਤਰ੍ਹਾਂ ਹੀ ਹੈ ਜਮਾਂ। ਹਜੇ ਤੱਕ ਵੀ ਨੀਵੀਆਂ ਹੋਈਆਂ ਜੀ, ਪੂਰਾ ਇਹ ਵਰਤਦੇ ਆਗੇ ਰਸੋਈ ਦੇ ਤੌਰ ਤੇ, ਉਹ ਸਮਾਨ ਰੱਖਦੇ ਨਾ ਤੇ। ਬਾਕੀ ਦੇਖ ਸਕਦੇ ਹੋ ਉਧਰ ਦੀ ਵੀ ਨੇ, ਉਧਰ ਆਪਣਾ ਬਾਲਣ, ਲੱਕੜ ਬਾਲਣ ਪਿਆ ਡੇਰੇ ਦੇ, ਉਹ ਵੀ ਉਧਰ ਨੇ ਗੇਟ ਬੰਦ ਕੀਤੇ ਹੋਏ ਨੇ, ਉਧਰ ਦੀ ਦਿਖਾ ਰਹੇ ਤੁਹਾਨੂੰ ਜੀ। ਆਹ ਦੇਖੋ ਜੀ, ਜਿਹੜੇ ਉਧਰੋਂ ਗੇਟ ਬੰਦ ਕਰੇ ਹੋਏ ਨੇ, ਇਹ 'ਚ ਆਪਣਾ ਬਾਲਣ ਰੱਖਿਆ ਹੋਇਆ, ਦਿਖਾ ਦਿੰਦੇ ਨੇ। ਇਹ ਇੰਨਾ ਨੀਵਾਂ ਹੋ ਚੁੱਕਾ ਉਧਰੋਂ ਬਰਤਨ ਦੇਖੋ ਜੀ, ਵੀ ਇੱਧਰ ਤਾਂ ਥੋੜ੍ਹੀਆਂ ਹਿੱਲੀਆਂ ਹੋਈਆਂ ਨੇ, ਉਧਰੋਂ ਬੰਦ ਕਰਤੇ ਇਸ ਕਰਕੇ। ਤਾਂ ਆਹ ਦੇਖ ਜਾਓ ਗਾਹਾਂ ਤੱਕ ਨੇ, ਉਧਰੋਂ ਵਿੱਚ ਵੀ ਨੇ ਗੇਟ ਬੰਦ ਕੀਤੇ ਹੋਏ ਨੇ ਜੀ, ਉਧਰੋਂ ਜਿਹੜਾ ਆਪਾਂ ਉਧਰ ਵਰਤਦੇ ਆਂਗੇ। ਆਹ ਜੋ ਇੱਕ ਉਧਰਲੀ ਸਾਈਡ ਨੇ ਜੀ, ਉਧਰ ਦਿਖਾਉਣੇ ਆਪਾਂ ਤੁਹਾਨੂੰ। ਆਹ ਸਾਈਡ ਰਹਿ ਗਈ ਜੀ, ਇੱਥੇ ਵੀ ਆਪਣਾ ਬਾਲਣ ਰੱਖਿਆ ਜੀ, ਦੇਖ ਸਕਦੇ ਹੋ। ਇਸ ਤਰ੍ਹਾਂ ਦੀਆਂ ਪੁਰਾਣੇ ਤਿਆਰ ਕੀਤੀਆਂ ਨੇ, ਦੇਖ ਸਕਦੇ ਹੋ ਵੀ ਇਹ ਉਵੇਂ ਪਈਆਂ ਨੇ ਜੀ ਹਜੇ। ਊਂ ਵੀ ਇੱਧਰਲੀ ਥੋੜ੍ਹੀ ਥੋੜ੍ਹੀਆਂ ਹਿੱਲ ਗਈਆਂ, ਕੋ ਸਮਾਂ ਬਹੁਤ ਹੋ ਗਿਆ ਜੀ, 40 45 ਸਾਲ ਹੋ ਗਏ। ਦੇਖ ਸਕਦੇ ਹੋ ਪੁਰਾਣੇ ਮਿਸਤਰੀਆਂ ਦੀ ਕਾਰਾਗਰੀ ਜੀ। ਬਾਕੀ ਇਹਨਾਂ ਨਾਲ ਆਪਣੇ ਬਾਬਾ ਜੀ ਕੁਦਰਤ ਨੂੰ ਬਹੁਤ ਵਧੀਆ ਪਿਆਰ ਕਰਦੇ ਆ। ਬਾਕੀ ਤੁਸੀਂ ਪਾਰਕ ਦੇਖ ਸਕਦੇ ਹੋ ਕਿੰਨਾ ਸੋਹਣੇ ਤਰ੍ਹਾਂ ਨਾਲ ਤਿਆਰ ਕੀਤਾ ਹੈ। ਤੇ ਬਾਬਾ ਅਮਨ ਜੀ ਤੋਂ ਆਪਾਂ ਪੁੱਛਦੇ ਹਾਂ, ਜਾਣਕਾਰੀ ਲੈਂਦੇ ਹਾਂ ਇਹਨਾਂ ਤੋਂ। ਬਾਬਾ ਜੀ, ਦੱਸੋ ਜੀ ਸਾਨੂੰ ਪਾਰਕ ਬਾਰੇ ਜੀ। ਬੋਲੋ।
ਪਾਰਕ ਵਾਸਤੇ ਹੈ ਜੀ, ਲਾ ਤਾਂ ਲੈਂਦੇ ਨੇ ਘਰਾਂ 'ਚ ਜੀ ਪਾਰਕ ਜੀ। ਉਹ ਸਾਂਭਦਾ ਨਹੀਂ ਕਿਸੇ ਤੋਂ, ਅਸੀਂ ਵਿੱਚ ਫਿਰਦੇ ਰਹਿੰਦੇ ਜੀ। ਬਹੁਤ ਡਿਜ਼ਾਈਨ ਦੇਖ ਦੇਖ ਕੇ ਬਣਾਉਣੇ ਪੈਂਦੇ ਨੇ ਸਾਨੂੰ। ਵੀ ਆਹ ਬੂਟੇ ਦਾ ਪਹਿਲਾਂ ਗਹਾਰਾ ਬਣਾਇਆ ਤੀ ਇਹਦਾ, ਫਿਰ ਛਤਰੀ ਬਣਾਈ ਦੂਜੇ ਲੋਟ ਜੀ। ਇਹ ਵੀ ਚੌਰਸ ਤੀ ਜੀ, ਇਹ ਗੋਲ ਬਣਾਇਆ ਜੀ, ਇੱਕ ਡਿਜ਼ਾਈਨ ਤਾਂ ਬਣੀ ਜਾਂਦਾ ਹੌਲੀ ਹੌਲੀ ਜੀ। ਉਧਰੋਂ ਉਧਰੋਂ ਐਂ ਬਣਾਇਆ ਜੀ ਇਹ ਜੰਗਾਲ ਜੀ, ਥੋੜਾ ਜਿਹਾ ਬਾਲਾਂ ਬਣਾਵਾਂਗੇ, ਥੋੜਾ ਚੱਲੀ ਜਾਂਦਾ ਜੀ ਕੰਮ ਵਾਲੇ।
ਉਹ ਬਾਬਾ ਜੀ ਉਹ ਹਾਥੀ ਤਿਆਰ ਹੋ ਰਿਹਾ।
ਸਟਾਰਟਿੰਗ ਕਰੀ। ਇਧਰੋਂ ਹਾਥੀ ਤਿਆਰ ਹੋ ਰਿਹਾ, ਬੇਲ ਨੂੰ ਲਾਈ ਨੂੰ ਹੋ ਗਏ ਮਹੀਨਾ, ਮਹੀਨੇ ਚ ਇਹ ਗਾਂ ਨੂੰ ਵਧੀਆ ਬਣ ਜੂ, ਫੁੱਲ ਭਰ ਜੂ ਇਹ।
ਇਹ ਪਹਿਲਾਂ ਉਰੇ ਨਹੀਂ ਸੀਗਾ ਜੀ, ਵਿਚਾਲੇ ਜੀ।
ਅਗਲੇ ਸਾਲ ਵੇਲੇ ਨੂੰ, ਇਹ ਸਿਆਲ ਵੇਲੇ ਨੂੰ ਪੂਰਾ ਹਰਿਆਲੀ ਚ ਮਾਰੂਗਾ।
ਹਾਂ ਬਾਈ, ਉਹ ਵਿਚਾਲੇ ਨਹੀਂ ਸੀ ਪਹਿਲਾਂ ਸੀ ਲੱਗਿਆ।
ਆਹ ਕੁਰਸੀ ਬਣਾਇਆ, ਇੱਕ ਗੇਟ ਬਣਾਇਆ ਜੀ ਇਹ।
ਪੂਰੀ ਘੈਂਟ ਬਣਾਈ ਹੋਈ ਜੀ, ਮਰਜ਼ੀ ਬਹਿ ਸਕਦਾ ਜੀ।
ਹਾਂਜੀ, ਮਿਹਨਤ ਹੁੰਦੀ ਜੀ, ਇਹ ਲੱਗ ਜਾਂਦਾ ਘੰਟੇ ਵਾਂਗੂ।
ਇਹ ਤਾਂ ਪੂਰੀ ਘੈਂਟ ਬਣੀ ਹੋਈ ਜਮਾ ਜੀ।
ਹਾਂ ਜੀ, ਦੋਨੇ ਚੀਜ਼ਾਂ ਤੇ।
ਜੇ ਮਰਜ਼ੀ ਫੋਟੋ ਫੋਟੋ ਜਿਵੇਂ ਖਿਚਾ ਸਕਦਾ ਮਰਜ਼ੀ, ਘੈਂਟ ਬਣੀ।
ਹਾਂ, ਫੋਟੋ ਫੋਟੋ ਕਿਵੇਂ ਮਰਜ਼ੀ ਖਿਚਾ।
ਕੀ ਆ ਹਿਰਨ ਕਿਵੇਂ, ਹਿਰਨ ਬਾਰੇ ਜੀ?
ਹਿਰਨ ਵਾਸਤੇ ਬਹੁਤ ਟਾਈਮ ਖਾਂਦਾ ਹੈ ਸਮਾਂ, ਬਹੁਤ ਮਿਹਨਤ।
ਇਹ ਕਿੰਨਾ ਕੁ ਚਿਰ ਹੋ ਗਿਆ ਲਾਈਨ ਚ ਬੇਲ ਤਿਆਰ ਕਰਨ ਲੱਗਿਆ ਨੂੰ ਜੀ?
ਇਹ 'ਚ ਹੋ ਗਏ ਜੀ 3 ਸਾਲ ਹੋ ਗਏ ਜੀ ਇਹ ਜੀ ਪੂਰੇ ਜੀ।
ਇਹ ਹਜੇ ਵੀ ਪ੍ਰੋਪਰ ਹੋਈ ਨਹੀਂ, ਫਿਰ ਰਹਿੰਦੀ ਹੈ ਜਿਵੇਂ ਵਿੱਚੋਂ ਜੀ ਥੋੜੀ ਥੋੜੀ।
ਨਾ, ਹੁਣ ਤਾਂ ਭਰ ਗਿਆ ਜੀ ਬਸ ਇਹ ਜਮਾ ਜੀ, ਹੁਣ ਤਿਆਰ ਆ ਜਮਾ ਹੁਣ ਕਾਬਲ ਆ ਜਮਾ, ਕਟਾਈ ਫੁੱਲ ਚੱਲਦੀ ਇੱਥੇ।
ਠੀਕ, ਪੂਰੇ ਪੂਰੇ ਘੈਂਟ ਲੱਗਦੇ ਬਣੇ ਹੋਏ ਜਮਾ।
ਹਾਂ ਜੀ ਹਾਂ, ਬਹੁਤ ਮਿਹਨਤ ਕਰਨੀ ਪੈਂਦੀ, ਲੱਗ ਜਾਂਦੇ ਜੀ ਘੰਟੇ ਵਾਂਗੂ ਲੱਗ ਜਾਂਦਾ ਹੈਗਾ ਜੀ ਇਹ ਮਿਹਨਤ।
ਹਾਂਜੀ, ਸਫਾਈ ਨਾਲ ਹੀ, ਜੇ ਆਪਾਂ ਸਫਾਈ ਰੱਖਾਂਗੇ ਫੇਰ ਹੀ ਪਾਰਕ ਸੋਹਣਾ ਲੱਗਦਾ।
ਹਾਂ ਜੀ ਹਾਂ।
ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।